ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ।
ਆਹ ਗੋਲੀਆਂ ਜਿਹੀਆਂ ਕੈਨੇਡਾ ਤੋਂ ਲਿਆਂਦੀਆਂ ਸੀ।
ਅੱਛਾ,
ਗਾਰਲਿਕ ਸੌਸ ਖਾਧੀ ਹੋਈ ਆ, ਉਹਦੀ ਸਮੈਲ ਬਹੁਤ ਆਊਗੀ।
ਇਹ ਕੈਨੇਡਾ ਵਾਲੀਆਂ ਨੇ?
ਹਾਂ,
ਓਕੇ।
ਮੰਮੀ ਨੇ ਤਾਂ ਬ੍ਰਸ਼ ਕਰ ਲਿਆ, ਮੈਂ ਨਹੀਂ ਕੀਤਾ ਹੈਗਾ, ਇਸ ਲਈ ਮੈਂ ਚਾਕੂ ਚੂਸ ਰਿਹਾ।
ਮੰਮੀ ਦੀ ਟੈਕਨੀਕ ਵਧੀਆ ਸੀਗੀ, ਬ੍ਰਸ਼ ਕਰਕੇ ਕੰਮ ਖਤਮ ਕਰਤਾ।
ਸਮੈਲ ਆਈ ਜਾਂਦੀ ਹੈ ਲਸਣ ਦੀ ਗਾਰਲਿਕ।
ਮੰਮੀ ਸਮੈਲ ਆਉਂਦੀ ਜਾਊ।
ਆਪਾਂ ਮਾਊਥ ਫਰੈਸ਼ਨਰ ਖਾ ਲਿਆ ਤੇ ਸਾਨੂੰ ਪਤਾ ਲੱਗਿਆ ਵੀ ਸੁਖਬੀਰ ਬਾਦਲ ਜਿਹੜਾ ਮਾਊਥ ਫਰੈਸ਼ਨਰ ਖਾਂਦਾ, ਉਹ ਸਿੰਘ ਸਾਹਿਬ ਨੇ ਖਾਧਾ ਸੀ।
ਇਹ ਨਹੀਂ ਹੈਗਾ ਉਹ, ਉਹ ਹੋਰ ਸੀਗਾ ਡੱਬੇ 'ਚ, ਮੈਨੂੰ ਕਿਸੇ ਨੇ ਖਿਲਾਇਆ ਸੀ।
ਉਹ ਹੋਰ ਸੀ
ਉਹਨੇ ਜਮਾਂ ਹੀ ਮੂੰਹ ਠੰਡਾ ਕਰਤਾ। ਮਹਿੰਗਾ ਹੋਣਾ, ਵਧੀਆ ਵਾਲਾ ਹੋਣਾ। ਉਹਨੇ ਬੰਦੇ ਨੇ ਦੱਸਿਆ ਸਾਨੂੰ, ਕਹਿੰਦਾ ਵੀ ਸੁਖਬੀਰ ਬਾਦਲ ਦੇ ਕਹਿੰਦਾ ਕਾਫੀ ਸਾਲ ਪਹਿਲਾਂ ਵੀਡੀਓ ਇੱਕ ਫੋਟੋ ਵਾਇਰਲ ਹੋਈ ਸੀ, ਕਹਿੰਦਾ ਸੀ ਮਾਲ ਖਾਂਦਾ, ਮਾਲ ਖਾਂਦਾ।
ਵੀ।
ਕਹਿੰਦਾ ਅਸਲ 'ਚ ਮਾਲ ਨਹੀਂ ਖਾ ਰਿਹਾ ਸੀਗਾ, ਅਸਲ 'ਚ ਉਹ ਮਾਊਥ ਫਰੈਸ਼ਨਰ ਯੂਜ਼ ਕਰ ਰਿਹਾ।
ਤੇ ਉਹਨੇ ਸਪੈਸ਼ਲ ਬਾਅਦ ਚ ਮੈਨੂੰ ਉਹ ਫੋਟੋ ਭੇਜੀ, ਵੀਡੀਓ ਵੀ ਜਿਹਦੇ ਚ ਉਹ ਖਾ ਰਿਹਾ ਸੀ।
ਪਰ ਉਹਨੇ ਇੱਕ ਠੰਡਾ ਕਰਤਾ ਮੈਨੂੰ ਜਮਾਂ ਹੀ ਸਾਰਾ ਕੁਝ।
ਮੈਂ ਤਾਂ ਖਾਧਾ ਹੀ ਨਹੀਂ ਸੀ ਉਦੋਂ। ਅਸੀਂ ਥੋੜਾ ਜਿਹਾ ਪਾਸਤਾ ਖਾਧਾ ਸੀ। ਮੈਂ ਕਿਹਾ ਕਾਹਨੂੰ ਮੂੰਹ ਦਾ ਸਵਾਦ ਖਰਾਬ ਕਰਨਾ ਆ, ਦੁਬਾਰਾ ਹੋਰ ਖਾਣਾ ਆ।
ਨਾ ਉਹਨੇ ਸਵਾਦ ਖਰਾਬ ਕਰਤਾ ਸੀ ਵਾਸਤੇ।
ਆਪਾਂ ਨਹੀਂ ਸੀ ਖਾਧਾ ਤੇ ਗੱਲ ਰਹਿ ਗਈ ਮੈਨੂੰ ਲੱਗਦਾ ਜਿਹੜੀ ਗੱਲ ਲਈ ਸ਼ੁਰੂ ਕੀਤੀ ਸੀ ਵੀਡੀਓ। ਤੇ ਅੱਜ ਆਪਾਂ ਚੱਲੇ ਆਂਗੇ ਸ਼ਾਪਿੰਗ ਕਰਨ, ਕਿਉਂਕਿ ਥੋੜੇ ਬਹੁਤ ਸ਼ੋਅ ਵਗੈਰਾ ਦੇਖਣੇ ਆਂਗੇ।
ਪਲਾਨ ਇਹ ਆ ਵੀ ਸ਼ਾਪਿੰਗ ਕਰਨ ਚੱਲੇ ਆ, ਇਹ ਨਹੀਂ ਪਤਾ ਵੀ ਕੁਝ ਖਰੀਦ ਹੋਊਗਾ ਕਿ ਨਹੀਂ,
ਪੱਕਾ ਨਹੀਂ ਹੈਗਾ ਵੀ ਅਸੀਂ ਖਰੀਦ ਕੇ ਹੀ ਲੈ ਕੇ ਆਉਣਾ।
ਕਿਉਂਕਿ ਉਹ ਪਲਾਜ਼ਾ ਅਸੀਂ ਦੇਖਦੇ ਹੁੰਦੇ ਆ ਰਸਤੇ ਦੇ ਵਿੱਚ ਜਦ ਡੈਡੀ ਨੂੰ ਹਸਪੀਟਲ ਲੈ ਕੇ ਜਾਂਦੇ ਆ। ਹੀਰਾ ਹੀਰਾ ਉੱਥੇ ਮੈਰਿਜ ਪੈਲਸ ਆ, ਤਾਏ ਦੀ ਕੁੜੀ ਦਾ ਵਿਆਹ ਸਾਡੇ ਦਾ ਉੱਥੇ ਹੋਇਆ ਸੀ, ਉਹਦੇ ਨਾਲ ਪਲਾਜ਼ਾ ਵਾ, ਆਊਟਲੈਟ ਆ, ਤੇ ਪਤਾ ਨਹੀਂ ਖੁੱਲ੍ਹਾ ਹੋਊ ਕਿ ਨਹੀਂ।
ਹਾਂਜੀ,
ਇੱਕ ਦਿਨ ਮੈਂ
ਮਨਰਾਜ ਨੇ ਸ਼ਾਪਿੰਗ ਕੀਤੀ ਸੀ ਉੱਥੋਂ।
ਮਨਰਾਜ ਸ਼ਾਇਦ ਟੈਚੀ ਵੀ ਉੱਥੋਂ ਲੈ ਕੇ ਗਿਆ ਸੀ।
ਗਿਆ ਦੇਖਿਆ, ਉਧਰ ਨੂੰ ਬੰਦ ਪਏ ਸੀ ਸਾਰੇ। ਪਤਾ ਨਹੀਂ ਉਸ ਦਿਨ ਕੋਈ ਕਾਰਨ ਹੋਣਾ ਜਾਂ ਵੀਕਐਂਡ ਤੇ ਖੁੱਲ੍ਹਦੇ ਹੋਣਗੇ, ਜਾ ਕੇ ਪਤਾ ਲੱਗੂਗਾ।
ਨਹੀਂ, ਪਰ ਮੈਂ ਆਨਲਾਈਨ ਦੇਖਿਆ ਸੀਗਾ ਕਿ ਉਹ ਖੁੱਲੇ ਹੁੰਦੇ ਆ। ਮੈਨੂੰ ਪਤਾ ਨਹੀਂ ਉਦੋਂ ਕੀ ਰੀਜ਼ਨ ਸੀਗਾ। ਤੇ ਦੂਜੀ ਗੱਲ ਇਹ ਆ ਕਿ ਮੈਨੂੰ ਲੱਗਦਾ ਆਨਲਾਈਨ ਇਹਨਾਂ ਦੀ ਜ਼ਿਆਦਾ ਵੈਰਾਈਟੀ ਹੁੰਦੀ ਹੈਗੀ, ਸਟੋਰ ਤੇ ਘੱਟ ਹੁੰਦੀ ਆ।
ਸਟੋਰ ਹੀ ਤਾਂ ਬਹੁਤ ਘੱਟ ਵੈਰਾਈਟੀ ਹੁੰਦੀ ਆ।
ਤੇ ਜਿਹੜੀ ਚੀਜ਼ ਆਨਲਾਈਨ ਹੁੰਦੀ ਆ ਉਹਨਾਂ ਕੋਲ, ਉਹ ਸਟੋਰ ਤੇ ਹੁੰਦੀ ਨਹੀਂ। ਇੱਕ ਵਾਰ ਮੈਂ ਪੁੱਛਿਆ ਸੀ, ਉਹ ਕਹਿੰਦੇ ਜੀ ਆਨਲਾਈਨ ਵਾਲੇ ਆਰਟੀਕਲ ਇੱਥੇ ਨਹੀਂ ਮਿਲਦੇ ਹੈਗੇ, ਉਹ ਆਨਲਾਈਨ ਹੀ ਮਿਲਣਗੇ। ਤੇ ਪਰ ਫਿਰ ਵੀ ਆਪਾਂ ਦੇਖ ਆਉਣੇ ਆ, ਦੇਖਣ ਦਾ ਕੋਈ ਉਹ ਨਹੀਂ, ਘੱਟੋ ਘੱਟ ਬੰਦੇ ਨੂੰ ਸਾਈਜ਼ ਤਾਂ ਜੇ ਸਾਈਜ਼ ਵਗੈਰਾ, ਹਾਂਜੀ,
ਹਾਂ, ਮੈਂ ਸਿਰਫ ਤਾਂ ਕਰਕੇ ਜਾਣਾ ਵੀ ਸਾਈਜ਼ ਚੈੱਕ ਹੋ ਜਾਣਗੇ।
ਕੋਈ ਹੋਰ ਬੇਸਿਕ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ। ਉਹਦੇ 'ਚ ਕਾਫੀ ਚੀਜ਼ਾਂ ਦੀਆਂ ਹੁੰਦੀਆਂ ਨੇ। ਮੈਂ ਦੇਖਦੀ ਸੀ ਇੱਕ ਦਿਨ ਆਨਲਾਈਨ ਆਰਡਰ ਕਰਦੇ ਟਾਈਮ ਵੀ, ਉਹ ਪਤਾ ਲੱਗ ਜਾਂਦੀਆਂ ਨੇ ਜਾ ਕੇ। ਉਹਦੇ ਦੇ ਸ਼ਾਇਦ ਪੁਲ ਬਣੇ ਹੋਏ ਨੇ।
ਨਹੀਂ, ਇਹ ਬਾਅਦ ਚ ਬਣਾਇਆ ਹੋਇਆ,
ਪਰਲੇ ਪਾਸੇ ਵਾਲਾ ਪਹਿਲਾਂ ਦਾ ਬਣਿਆ ਹੋਇਆ।
ਪਰਲੇ ਪਾਸੇ ਵਾਲਾ ਪਹਿਲਾਂ।
ਚਲ
ਇਹਦੀ ਮਜ਼ਬੂਤੀ ਤੇ ਡਾਊਟ ਆ ਇਹਦੇ ਉੱਤੇ। ਉਹ ਲਾਏ ਸੀ ਵੀ ਇਹਦੇ ਉੱਤੇ ਵੱਡਾ ਟਰੱਕ ਟਰੇਲਰ ਨਹੀਂ ਨਿਕਲ ਸਕਦਾ। ਹੁਣ ਤਾਂ ਉਹ ਖੰਭਾ ਜਿਹਾ ਪੱਟਤਾ ਲੱਗਦਾ ਮੈਨੂੰ, ਪਰ ਉਹਦੇ ਉੱਤੇ ਨਹੀਂ ਲੱਗਿਆ ਸੀ, ਉਹਦੇ ਉੱਤੇ ਜਾਂਦੇ ਹੁੰਦੇ ਸੀਗੇ।
ਅੱਛਾ ਜੀ। ਪਰ ਇਹਨਾਂ ਦਾ ਪੰਗਾ ਇਹ ਆ ਵੀ ਇੱਕ ਟਾਈਮ ਤੇ ਇੱਕੋ ਗੱਡੀ ਲੰਘ ਸਕਦੀ ਆ।
ਹਾਂ, ਫਿਰ ਉਹ ਤੋਂ ਪਿੱਛੇ ਇਹਨਾਂ ਨੇ ਤਾਂ ਉਸ ਟਾਈਮ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਚੌੜੇ ਸੀਗੇ। ਹੁਣ ਔਖਾ
ਆ ਦੇਖੋ, ਇਹ ਇੰਨਾ ਕੀ ਆ।
ਉਦੋਂ ਸਾਈਕਲ ਹੀ ਲੰਘਣਾ ਸੀ, ਕਿਹੜਾ ਕੁਛ ਹੋਰ ਨਿਕਲਣਾ ਸੀ।
ਸਾਈਕਲ ਰੇੜੇ ਜਾਂ ਰੇੜੇ ਹੁੰਦੇ ਸੀ।
ਹਾਂ, ਜਾਂ ਰੇੜੀਆਂ ਹੁੰਦੇ ਸੀ
ਸਾਈਕਲ ਮੈਨੂੰ ਲੱਗਦਾ ਉਹ ਤੋਂ ਪਹਿਲਾਂ ਕਿਸ਼ਤੀ, ਪਰ ਉੱਥੇ ਅੰਗਰੇਜ਼ਾਂ ਨੇ ਕਿਸ਼ਤੀ ਕਿਉਂ ਲਾਈ ਸੀ ਫਿਰ ਜਦੋਂ ਪੁਲ ਬਣਾਤੇ ਸੀ? ਮੈਨੂੰ ਇਹ ਨਹੀਂ ਅੱਜ ਤੱਕ ਸਮਝ ਆਈ ਗੱਲ।
ਤੂੰ ਘੁੰਮ ਕੇ ਘੱਟ ਆਉਣਾ ਪਵੇ, ਪੁਲ ਦਾ ਖਰਚਾ ਵੱਧਦਾ।
ਉੱਥੇ। ਉਹ ਪਿੰਡਾਂ ਨੂੰ ਜਾਣ ਲਈ, ਜਿਹੜੇ ਪਿੰਡਾਂ ਨੂੰ, ਹਾਂ, ਉੱਥੇ ਘੁੰਮ ਕੇ ਘੱਟ ਆਉਣਾ ਪੈਂਦਾ।
ਅੱਛਾ, ਪੁਲ ਦਾ ਖਰਚਾ ਵੱਧ ਮੈਂ।
ਹਾਂ, ਹੁਣ ਤਾਂ ਗੱਡੀਆਂ ਗੱਡੀਆਂ ਤੇ ਜੇ ਮਰਜ਼ੀ ਫਿਰ ਜਦੋਂ ਵਿਚਾਰਿਆਂ ਨੇ ਸਾਈਕਲਾਂ ਤੇ ਜਾਣਾ ਹੁੰਦਾ ਸੀ, ਤੁਰ ਕੇ ਜਾਣਾ ਹੁੰਦਾ ਸੀ ਜ਼ਿਆਦਾਤਰ।
ਹਾਂ, ਪਰ ਉਹ ਉਹਦੇ ਕਿਸ਼ਤੀ 'ਚ ਲੰਘ ਜਾਂਦੇ ਸੀ।
ਹਾਂ, ਫਿਰ ਉਹਦੇ ਵਿੱਚੋਂ ਲੰਘ ਜਾਂਦੇ ਸੀ।
ਮੈਂ ਸੋਚਦੀ ਸੀ ਵੀ ਜੇ ਅੰਗਰੇਜ਼ ਹੁੰਦੇ, ਮੈਂ ਪੁੱਛਣਾ ਸੀ ਵੀ ਸਾਰੇ ਪਾਸੇ ਪੁਲ ਬਣਾ ਤੇ ਪੂਣੀਆਂ ਨਾਲ ਤੁਹਾਡੀ ਕਿਹੜੀ ਦੁਸ਼ਮਣੀ ਸੀਗੀ।
ਤੂੰ ਅੰਗਰੇਜ਼ਾਂ ਕੋਲੇ ਰਹਿਣੀ ਆ, ਉੱਥੇ ਜਾ ਕੇ ਪੁੱਛੀ।
ਉਹ ਇੰਗਲੈਂਡ ਵਾਲੇ ਸੀਗੇ ਨਾ,
ਇੰਗਲੈਂਡ ਵਾਲਿਆਂ ਤੋਂ ਪੁੱਛਣਾ ਪੈਣਾ।
ਇੰਗਲੈਂਡ ਵਾਲਿਆਂ ਨੂੰ ਪੁੱਛਣਾ ਪੈਣਾ। ਆਹ ਰੋਡ ਵੀ ਜਿੱਦਣ ਬਣੀ ਤੇ ਸਾਡੇ ਪਿੰਡ ਵਾਲੀ, ਬਸ ਉਦੋਂ ਦਾ ਸ਼ੁਕਰ ਹੀ ਮਨਾਇਆ।
ਇਹਨੇ ਤਾਂ ਜ਼ਿੰਦਗੀ ਬਾਹਲੀ ਸੌਖੀ ਕਰਤੀ ਆ ਸੜਕ ਨੇ ਤੇ ਉਹ ਸੜਕ ਨੇ।
ਪਰ
ਇੱਥੇ ਬੜੇ ਹਲੋਲੇ ਖਾਦੇ ਨੇ, ਵਾਹਿਗੁਰੂ ਵਾਹਿਗੁਰੂ, ਬੰਦਾ ਜਾ ਕੇ ਬਿਮਾਰ ਹੀ ਹੋ ਜਾਂਦਾ ਸੀ ਮੋਟਰਸਾਈਕਲ ਤੋਂ।
ਬਾਹਲੇ ਵੱਡੇ ਟੋਏ ਸੀ ਸੜਕ।
ਬਾਹਲੀ ਰੋਡ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ ਸੀ ਇਹ ਤਾਂ।
ਤੇ ਘੈਂਟ ਗੱਲ ਕੀ ਆ, ਹੁਣ ਉੱਧਰ ਜਿਹੜਾ ਹੇਦਾਂ ਨੂੰ ਹੋਰ ਰਸਤਾ ਜਾਂਦਾ ਪਿੰਡਾਂ 'ਚ, ਉਹ ਛੋਟਾ ਰਸਤਾ ਵਾ ਪਰ ਉਹ ਟੁੱਟਿਆ ਹੋਇਆ ਜਮੇ।
ਉਹ ਵੀ ਬਹੁਤ
ਹੁਣ ਸਾਰੇ ਇੱਧਰ ਹੀ ਲੰਬਾ ਰਸਤਾ ਇੱਧਰ ਹੀ ਜਾਂਦੇ ਨੇ ਵੀ ਸੜਕ ਵਧੀਆ ਵਾ। ਹੁਣ ਇਹ ਸਾਲਾਂ ਨੂੰ ਹੋ ਸਕਦਾ ਇਹ ਟੁੱਟ ਜੇ ਉਹ ਬਣ ਜੇ
ਹਾਂਜੀ।
ਇਹਨੇ ਟੁੱਟ ਜਾਣਾ ਵਿਚਾਰੀ ਨੇ।
ਫੇਰ ਉਹਦੇ
ਪੰਗਾ ਇਹ ਆ ਵੀ ਦੋਨੇ ਰੋਡ ਇਕੱਠੀਆਂ ਨਹੀਂ ਬਣਾਉਂਦੇ, ਉਹਦੇ ਨੂੰ ਦੂਜੀ ਟੁੱਟ ਜਾਂਦੀ ਆ।
ਹਾਂ ਦੋਨਾਂ ਦੇ ਟ੍ਰੈਫਿਕ ਵੰਡਿਆ ਜਾਵੇ।
ਹਾਂਜੀ
ਉਹਦੇ ਤੇ ਟ੍ਰੈਫਿਕ ਤਾਂ ਜ਼ਿਆਦਾ ਕਿਉਂਕਿ ਭੱਠੇ ਨੇ ਨਾ ਉੱਧਰ, ਉਹਦਾ ਫਰਕ ਪੈਂਦਾ।
ਹਾਂਜੀ, ਹਾਂ, ਉਹਦੇ ਕਰਕੇ ਜ਼ਿਆਦਾ ਟੁੱਟਦੀ ਆ।
ਅਜੇ ਸੜਕ ਆਈ ਕਰਨਾ ਫੋਰਚੂਨਰ ਐਂਡੈਵਰਾਂ ਕਿੱਡੀਆਂ ਕਿੱਡੀਆਂ ਗੱਡੀਆਂ ਨੇ।
ਇਹ ਤਾਂ ਉਹ ਗੱਲ ਹੋ ਗਈ, ਹੱਥ ਨੂੰ ਬੜੇ ਤੋਂ ਖਾਣੀ।
ਕਿ
ਇਹਨਾਂ ਗੱਡੀ ਨਾਲ ਨਹੀਂ ਕੁਛ ਹੁੰਦਾ, ਇਹ ਜਿਹੜੇ ਟਿੱਪਰ ਜਿਹੇ ਨੇ ਨਾ,
ਹਾਂ, ਉਹ ਤੋੜਦੇ ਨੇ
ਨਹੀਂ ਉਹ ਚੀਜ਼
ਉਹਨਾਂ ਨਾਲ ਜ਼ਿਆਦਾ
ਜ਼ਿਆਦਾ।
ਫਰਕ ਪੈਂਦਾ।
ਖਰਾਬੀ ਹੁੰਦੀ ਆ।
ਮੈਂ ਗੱਡੀ ਨਾਲ ਵੀ ਗੱਡੀ ਦਾ ਵਜਨ ਵੱਧ ਜਾਂਦਾ ਕਿਤੇ ਨਾ ਕਿਤੇ, ਥੋੜਾ ਬਹੁਤਾ ਲੌਂਗ ਟਰਮ 'ਚ ਫਰਕ ਪੈਂਦਾ ਵਾ।
ਚਲੋ ਐ ਤਾਂ ਜੀ ਹੁਣ ਹਰ ਇੱਕ ਚੀਜ਼ ਨਾਲ ਹੀ ਫਰਕ ਤਾਂ ਪੈਂਦਾ, ਤਾਂ ਬੰਦਾ ਮੋਟਾ ਹੋ ਗਿਆ ਉਹਦੇ ਨਾਲ ਵੀ ਫਰਕ ਪੈਣਾ ਹੀ ਆ।
ਹਾਂ, ਉਹਦੇ ਨਾਲ ਵੀ ਫਰਕ ਹੋਊਗਾ, ਬੰਦਾ ਮੋਟਾ ਤੁਰਦਾ ਵਾ ਜੇ।
ਹੁਣ ਮੋਟਰਸਾਈਕਲ ਤੇ ਇੱਕ ਤਾਂ 60-65 ਕਿਲੋ ਦਾ ਬੈਠਾ, ਇੱਕ ਇੱਕ ਕੁਆਂਟਲ ਦਾ ਬੈਠਾ, ਉਹ ਦਬੂਗਾ ਹੀ।
ਹਾਂਜੀ, ਉਹ ਮੋਟਰਸਾਈਕਲ ਥੱਲੇ ਲੱਗਿਆ ਪਿਆ ਹੁੰਦਾ।
ਹਾਂ, ਜਮਾਂ ਹੀ ਟਾਇਰ ਚ ਐ ਹੁੰਦਾ ਵੀ ਹਵਾ ਹੀ ਨਹੀਂ ਹੈਗੀ।
ਚਲੋ ਵੀ ਹੁਣ ਆਪਾਂ ਜਾ ਕੇ ਮਿਲਦੇ ਆ, ਬਹੁਤ ਹੋ ਗਈ ਡਿਸਕਸ਼ਨ।
ਅਜੀਬ ਜਿਹੀਆਂ ਗੱਲਾਂ ਬਹੁਤ ਕਰਦੀਆਂ।
ਪਤਾ ਨਹੀਂ ਜਾਣਾ ਕਿੱਧਰ ਆ।
ਇੱਕ ਪਾਸੇ ਤੋਂ ਸ਼ੁਰੂ ਹੋ ਜਾਂਦੇ ਆ, ਉਧਰਲੀ ਸਾਈਡ ਤੋਂ।
ਅਮਰੀਕਨ ਵਾਲਿਆਂ ਦੇ ਚਲੋ ਪਹਿਲਾਂ।
ਆਪਾਂ ਕਹਿੰਦਾ ਟੈਚੀ ਲੈਣਾ ਕੋਈ ਲੈਣਾ ਵੈਸੇ ਅਸੀਂ ਪਤਾ ਨਹੀਂ ਅਸੀਂ ਲੈਣਾ ਅੱਜ ਸਮਾਨ ਕਿ ਨਹੀਂ, ਪਰ ਆ ਗਏ ਜ਼ਰੂਰ ਅਸੀਂ।
ਕੋਈ ਨਾ, ਲੈਣਾ ਆ। ਹਾਂਜੀ, ਇੱਕ ਟੈਚੀ ਚਾਹੀਦਾ ਆਪਣਾ। ਦੇਖਣਾ ਹੀ ਆ ਪਤਾ ਨਹੀਂ। ਐ ਕਰੋ, ਕੱਪੜਿਆਂ ਵਾਲਿਆਂ ਤੋਂ ਸ਼ੁਰੂ ਹੋ ਜਾਓ।
ਕੱਪੜਿਆਂ ਤੋਂ ਸ਼ੁਰੂ ਕਰ ਲੈਂਦੇ ਆ,
ਟੈਚੀ ਤਾਂ ਕਿਹੜਾ ਜ਼ਿਆਦਾ, ਉਹ ਤਾਂ ਆਨਲਾਈਨ ਜਿਹੜਾ ਲਿਆ ਹੋਇਆ ਉੱਥੋਂ ਲੈ ਲਾਂਗੇ।
ਉਹਦੇ ਨਾਲੇ ਐਂਡ ਤੇ ਹੀ ਲਵਾਂਗੇ। ਹਾਂ
ਹਾਂਜੀ, ਇਹ ਵੈਸੇ ਆਨਲਾਈਨ ਸਸਤੇ ਪੈਂਦੇ ਨੇ।
ਯਪ,
ਮੰਮੀ ਹੁਣਾਂ ਨੂੰ ਜਦੋਂ ਆਇਆ ਸੀ ਮੈਂ ਉਦੋਂ ਦੇਖਿਆ ਸੀਗਾ।
ਆਪਣੇ ਕੰਮ ਦਾ ਤਾਂ ਘੱਟ ਹੀ ਹੁੰਦੇ ਨੇ ਚੀਜ਼ਾਂ, ਜਾਂ ਜੈਕਟ ਹੁੰਦੇ ਨੇ ਜਾਂ ਬੂਟ ਹੁੰਦੇ ਨੇ ਜਾਂ ਟੈਚੀ, ਦੂਜੇ ਕੱਪੜੇ ਹੁੰਦੇ ਨੇ ਹੈਗੇ।
ਵਧੀਆ ਆ, ਤੈਨੂੰ ਵੱਧ ਪੈਸੇ ਲੱਗਣੇ ਸੀ। ਆਹ ਤਰਜੇ ਦਾ ਵੀ ਬਹੁਤ ਕੰਮ ਚੱਲ ਪਿਆ, ਕਾਫੀ ਤਾਂ ਹੀ ਹੋ ਗਏ ਇਹ।
ਜੇ ਸਾਡੇ ਕੋਈ ਘਰੇ ਆ ਉਹਨੂੰ ਲੱਗੂ ਇਹ ਵੀ ਵੇਚਦੇ ਨੇ, ਐਨੇ ਪਏ ਨੇ।
ਬਹੁਤ ਵਿਕਣ ਲੱਗ ਗਏ ਵੈਸੇ। ਪਰ ਮੈਨੂੰ ਮੇਰੀ ਫਰੈਂਡ ਨੇ ਦੱਸਿਆ ਕਿ ਇਹ ਗਿਫਟ 'ਚ ਨਹੀਂ ਦੇਈਦਾ ਹੁੰਦਾ ਕਿਸੇ ਨੂੰ, ਕਹਿੰਦੀ ਰਿਸ਼ਤਾ ਖਰਾਬ ਹੋ ਜਾਂਦਾ। ਮੈਂ ਕਿਹਾ ਅਸੀਂ ਤਾਂ ਦਿੰਨੇ ਲੈਣੇ ਸਾਡਾ।
ਫਿਰ ਤਾਂ ਕਈਆਂ ਨੂੰ ਦੇਣਾ ਪੈਣਾ।
ਜਿਨ੍ਹਾਂ ਨਾਲ ਖਰਾਬ ਕਰਨੇ ਨੇ।
ਠਾਕੁਰ ਸਿੰਘ ਨੂੰ ਦਿੱਤਾ ਆਪਾਂ, ਉਹ ਤਾਂ ਪੈਸੇ ਲੈ ਲਾਂਗੇ,
ਨਹੀਂ, ਉਹ ਜਿਹੜੇ ਭੂਆ ਜੀ ਸੀ ਅਮਰੀਕਾ ਵਾਲੇ, ਉਹਨਾਂ ਨੇ ਵੀ ਲਿਆ ਕੇ ਦਿੱਤਾ ਸੀ। ਇਹ ਵਧੀਆ ਹੀ ਆ, ਕੋਈ ਪ੍ਰੋਬਲਮ ਨਹੀਂ।
ਕੁਛ ਨਹੀਂ, ਐਵੇਂ ਬਸ ਰਿਸ਼ਤਾ ਖਰਾਬ ਹੋ ਜਾਊਗਾ।
ਮੈਂ ਕਿਹਾ ਅਸੀਂ ਨਹੀਂ ਸੁਣਿਆ, ਮੈਂ ਕਿਹਾ ਸਾਡੇ ਨਹੀਂ, ਮੈਂ ਕਿਹਾ ਕਦੇ ਇਹ ਗੱਲ ਸੁਣੀ ਮੈਂ। ਸ਼ੂ ਤਾਂ ਬਹੁਤ ਸੋਹਣੇ ਨੇ,
ਪਰ ਮੇਰੇ ਤੋਂ ਘੱਟ।
ਜੇ ਮੈਂ ਲੈਣੇ ਹੁੰਦੇ ਲੈ ਦਿੰਦੇ। ਜੈਕਟ ਬਹੁਤ ਘੈਂਟ ਆ, ਉਹ ਵੀ ਬਹੁਤ ਸੋਹਣੀ ਸੀ, ਆ ਵੀ ਸੋਹਣੀ ਆ।
ਉਹ ਵਾਲੀ ਬਾਹਲੀ ਸੋਹਣੀ ਜਿਹੜੀ ਪਹਿਲਾਂ ਪਈ ਸੀ, ਆ ਵੀ ਸੋਹਣੀ ਹੈ।
ਇਹ ਕੈਨੇਡਾ ਵਾਲਿਆਂ ਨੇ ਦੱਸੀ
ਹਾਂ,
ਸਾਰਾ ਕੁਝ ਮਿਲਦਾ। ਜੱਚਦੀ ਹੈ,
ਐਵੇਂ ਬਾਹਰੋਂ ਲਿਆਈ ਜਾਂਦੇ ਨੇ, ਉਰੇ ਵਧੀਆ ਮਿਲ ਜਾਂਦਾ।
ਆ ਵੀ ਜੱਚਦੀ ਆ ਪੂਰੀ।
ਆਹ ਵੀ ਵਧੀਆ ਲੱਗਦੀ ਹੈ ਨਾ ਜੀ।
ਦੋ ਬ੍ਰਾਂਡਾਂ ਦੀ ਸ਼ਾਪਿੰਗ ਹੋ ਗਈ,
ਦੇਖੀ ਕਮਲ,
ਦੋ ਇਹ ਤੋਂ ਸ਼ਾਪਿੰਗ ਹੋ ਗਈ ਸਟੋਰਾਂ ਦਾ।
ਕਾਫੀ ਵੱਡਾ ਵਾ ਉਰੇ ਤੇ ਹਲੇ ਹੋਰ ਸਟੋਰ ਖੁੱਲਣਗੇ, ਪਿੱਛੇ ਨੂੰ ਵੀ ਐਕਸਟੈਂਡ ਹੋਊਗਾ। ਇੱਕ ਗੱਲ ਵਧੀਆ ਵੀ ਪੰਜਾਬੀ 'ਚ ਵੀ ਨਾਮ ਲਿਖੇ ਹੋਏ ਨੇ, ਪਰ ਸਪੈਲਿੰਗ ਗਲਤ ਹੋ ਜਾਂਦੇ ਨੇ, ਉਹ ਸਹੀ ਨਹੀਂ ਲਿਖੇ ਹੋਏ ਹੈਗੇ।
ਸਪੈਲਿੰਗ ਕਿ ਪੰਜਾਬ।
ਪੂਮਾ ਪੂਮਾ ਪਿਊਮਾ ਪੂਮਾ।
ਪਿਊਮਾ, ਚਲੋ ਹੁਣ ਇਹ ਪਿਊਮਾ ਇਹਦੀ ਸਿਹਾਰੀ ਪਾ ਕੇ ਉਵੇਂ ਜਿਹਾ ਲਿਖਿਆ ਜਾਵੇ, ਐਡੀਡਾਸ ਨੂੰ ਅਦਦਾਸ ਲਿਖਤਾ ਹੈ ਨਾ, ਉਹ ਥੋੜ੍ਹੇ ਜਿਹੇ ਫਰਕ ਨੇ। ਪਰ ਆਓ ਵੁੱਡਲੈਂਡ ਦਾ ਸਮਾਨ ਦੇਖਿਆ, ਤਿੰਨ ਚੀਜ਼ਾਂ ਮੈਂ ਪਹਿਲੀ ਵਾਰ 'ਚ ਹੀ ਚੱਕੀਆਂ, ਜੈਕਟ ਇੱਕ ਜਿਹੜੀ ਸਲੀਵਲੈਸ ਜੈਕਟ ਹੁੰਦੀ ਹੈ ਤੇ ਸ਼ੂ, ਬਹੁਤ ਜ਼ਿਆਦਾ ਵਧੀਆ ਲੱਗੇ ਤੈਨੂੰ।
ਸਲੀਵਲੈਸ ਜੈਕਟ ਤਾਂ ਤੁਹਾਨੂੰ ਚਾਹੀਦੀ ਆ, ਤੁਹਾਡੇ ਕੋਲ ਹੈ ਨਹੀਂ।
ਹੁਣ ਇੱਧਰ ਰੈਡ ਟਾਈਪ ਤੇ ਚੱਲਦੇ ਆ, ਲੈ
ਇਹ ਸਭ ਵੁੱਡਲੈਂਡ ਦਾ ਮੁਕਾਬਲਾ ਕਰਨ ਲੱਗੇ ਨੇ, ਪਰ ਉਹ ਗੱਲ ਕਾਹਨੂੰ ਬਣਦੀ ਆ।
ਆਹ ਖੜੀ ਹੈ, ਪਰਲੇ ਪਾਸੇ ਖੜੀ ਆ ਉੱਧਰ। ਮੰਮੀ ਥੱਕ ਗਏ, ਅਸੀਂ ਸਾਰੇ ਸ਼ੋਰੂਮ ਦੇਖ ਲਏ ਨਾ। ਜਿਹੜੀ ਚੀਜ਼ ਮੈਂ ਵੁੱਡਲੈਂਡ ਵਾਲੇ ਨੂੰ ਕਹਿੰਦਾ ਸੀ ਵੀ ਮੈਂ ਇੱਕੇ ਸ਼ੂ ਚੱਕੇ ਸੀ ਉੱਥੇ, ਇੱਕੇ ਦੋ ਜੈਕਟਾਂ ਚੱਕੀਆਂ ਸੀ, ਮੈਨੂੰ ਉਹੀ ਪਸੰਦ ਆਈ, ਮੈਂ ਟਾਈਮ ਨਹੀਂ ਵੇਸਟ ਕੀਤਾ। ਮੈਂ ਕਿਹਾ ਵੀ ਜਿਹੜੀ ਪਹਿਲੀ ਪਸੰਦ ਆ ਜਾਂਦੀ ਹੈ ਪਹਿਲੀ ਪਸੰਦ ਆਈ। ਅਸੀਂ ਬਾਕੀ ਸਾਰਿਆਂ 'ਚ ਜਾਇਆ, ਕਾਫੀਆਂ ਜਾਏ, ਪਿਊਮਾ, ਐਡੀਡਾਸ ਵਾਲੇ ਕਈ ਸੈਟਅਪ ਵੀ ਕਰ ਰਹੇ ਨੇ, ਪਰ ਉਹ ਜਿਹੜੇ ਪਹਿਲੇ ਪਸੰਦ ਆਏ ਉਹਨਾਂ ਵਰਗੀ ਰੀਸ ਨਹੀਂ ਸੀ।
ਪਰ ਗਲਤੀ ਇਹ ਹੋਈ ਕਿ ਪਹਿਲੀਆਂ ਚ ਵੁੱਡਲੈਂਡ ਦੇ ਜਾ ਵੜੇ।
ਹਾਂ, ਸਕੈਚਰ ਦੇ ਸੋਹਣੇ ਸੀ, ਪਰ ਪ੍ਰਾਈਸ ਕੰਪੈਰੀਜ਼ਨ ਦੇ ਹਿਸਾਬ ਨਾਲ ਮੈਨੂੰ ਵੁੱਡਲੈਂਡ ਵੱਧ ਠੀਕ ਲੱਗਿਆ।
ਹਾਂਜੀ,
ਤੇ ਉਹਨਾਂ ਦੀ ਜੈਕਟਾਂ ਵੀ ਬਹੁਤ ਸੋਹਣੀਆਂ ਸੀਗੀਆਂ। ਤੂੰ ਅਮੈਰੀਕਨ ਟੂਰਿਜ਼ਮ ਵਾਲਿਆਂ ਦੇ ਬੈਗ ਦੇਖੇ?
ਟੂਰਿਸਟ।
ਅਮੈਰੀਕਨ ਟੂਰਿਸਟ ਜਿਹੜੇ ਵੀ ਨੇ ਉਰੇ, ਤੇ ਇਹਨਾਂ ਦੇ ਬੈਗ ਠੀਕ ਸੀ। ਇੱਕ ਬੈਗ ਕੱਪੜੇ ਵਾਲਾ ਠੀਕ ਸੀ, ਜਿਹੜਾ ਕੱਪੜੇ ਦਾ ਬੈਗ ਆਉਂਦਾ, ਉਹ ਮੈਨੂੰ ਲੱਗਦਾ ਇਹਨਾਂ ਦੇ ਬ੍ਰਾਂਡ ਦਾ ਨਹੀਂ, ਉਹ ਲੋਕਲ ਬਣਵਾਉਂਦੇ ਹੋਣਗੇ, ਉਹ ਸੈੱਲ ਕਰਦੇ ਹੋਣਗੇ ਉਰੇ। ਉਹਦਾ ਪ੍ਰਾਈਸ ਵੀ ਠੀਕ ਸੀਗਾ। ਬਾਕੀ ਜੇ ਤੁਸੀਂ ਕੱਪੜੇ ਲੈਣੇ ਆ, ਬਹੁਤ ਵੈਰਾਈਟੀ, ਸ਼ੂਅ ਲੈਣੇ ਆ, ਜੈਕਟਾਂ ਲੈਣੀਆਂ, ਸਾਰਾ ਕੁਝ ਮਿਲ ਜੂਗਾ। ਆਪਣੇ ਤਾਂ ਮੇਨ ਸ਼ੂਅ ਹੀ ਹੁੰਦੇ ਨੇ ਜਾਂ ਜੈਕਟਾਂ ਹੁੰਦੀਆਂ ਨੇ, ਬਾਕੀ ਚੀਜ਼ਾਂ ਤਾਂ ਆਪਾਂ ਪਾਉਂਦੇ ਨਹੀਂ। ਮੰਮੀ ਨੂੰ ਗੱਡੀ 'ਚ ਬਿਠਾ ਦਈਏ, ਮੰਮੀ ਕਹਿੰਦੇ ਹੁਣ ਮੈਂ ਨਹੀਂ ਜਾਣਾ, ਆਪ ਹੀ ਜਾਇਓ ਜਿੱਥੇ ਵੀ ਜਾਣਾ।
ਜੁੱਤੀ ਲੱਗ ਰਹੀ ਆ, ਮੇਰੀ ਵੀ ਲੱਗ ਰਹੀ ਆ।
ਫੂਡ ਫਾੜ ਦਾ ਵੀ ਸਿਸਟਮ ਹੈਗਾ ਉਰੇ, ਉਹ ਅਸੀਂ ਘਰੋਂ ਹੀ ਖਾ ਕੇ ਆਏ ਸੀ। ਇੱਕ ਉੱਧਰਲੇ ਪਾਸੇ ਵੀ ਵੁੱਡਲੈਂਡ ਦਾ ਸ਼ੋਰੂਮ ਸੀ, ਪਰ ਇਹ ਕਹਿੰਦੇ ਵੀ ਅਸੀਂ ਚੇਂਜ ਹੋ ਕੇ ਇੱਧਰ ਆਏ ਆ, ਵੱਡਾ ਖੋਲਿਆ, ਵੱਡਾ ਖੋਲਿਆ ਬਾਈ ਉਹਨਾਂ ਦੇ।
ਉਹ ਛੋਟਾ ਲੱਗਦਾ ਸੀ ਮੈਨੂੰ। ਹਾਂਜੀ,
ਹੁਣ ਓਨਰ ਨੇ ਆਉਣਾ ਨਾ ਇਹਨਾਂ ਦੇ ਨੇ, ਕਾਫੀ ਮੁੰਡੇ ਸੀ। ਬਾਈ ਨੇ ਸਾਨੂੰ ਸੇਲਸ ਸਕਿੱਲਸ ਦਿਖਾ ਕੇ ਤਿੰਨ ਚੀਜ਼ਾਂ ਦੇ ਦਿੱਤੀਆਂ, ਸ਼ੂ, ਇੱਕ ਫੁੱਲ ਸਲੀਵ ਜੈਕਟ, ਇੱਕ ਹਾਫ ਸਲੀਵ ਜੈਕਟ। ਮੇਰਾ ਸਮਾਨ ਹੀ ਹੈ ਇਹ 'ਚ, ਹੋਰ ਕਿਸੇ ਦਾ ਨਹੀਂ ਹੈਗਾ। ਮੈਨੂੰ ਲੱਗਦਾ ਮੈਂ ਪਹਿਲੀ ਵਾਰ ਇੰਨੀ ਸ਼ਾਪਿੰਗ ਕੀਤੀ ਹੈ ਇਕੱਠੀ ਇੰਨੇ ਪੈਸਿਆਂ ਦੀ। ਉਹ ਵੀ ਮਹਿਕ ਸੀਗੀ ਨਾਲ ਮੇਰੇ, ਇਹਨੇ ਮੈਨੂੰ ਕਹਿੰਦੀ ਲੈ ਲਓ।
ਮੈਂ ਕਿਹਾ ਚਲ ਲੈ ਲਓ, ਤੁਸੀਂ ਤਾਂ ਖਰਚਦੇ ਵੀ ਨਹੀਂ ਹੈਗੇ, ਕਦੇ ਤਾਂ ਬੰਦੇ ਨੂੰ ਲੈ ਲੈਣਾ ਚਾਹੀਦਾ। ਤੁਸੀਂ ਕਦੇ ਨਹੀਂ ਮੈਨੂੰ ਲੱਗਦਾ ਲਿਆ ਹੈਗਾ ਕੁਛ।
ਹਾਂ, ਮੈਨੂੰ ਜੈਕਟ ਲਈ ਤੈਨੂੰ ਬਹੁਤ ਸਾਲ ਹੋ ਗਏ, ਸਨੋ ਜੈਕਟ ਖਰਾਬ ਹੋ ਗਈ।
ਹਾਂਜੀ, ਚਲੋ ਮੈਂ ਕਿਹਾ ਕਦੇ ਕਦੇ ਬੰਦੇ ਨੂੰ ਲੈ ਲੈਣਾ ਚਾਹੀਦਾ ਕੁਛ। ਚਲੋ ਨਹੀਂ, ਹਾਂਜੀ, ਨਹੀਂ ਠੀਕ ਆ।
ਇੰਨਾ ਮਹਿੰਗਾ ਵੀ ਨਹੀਂ ਹੈਗਾ, ਠੀਕ ਹੀ ਆ, ਕੁਆਲਿਟੀ ਵੀ ਬਹੁਤ ਵਧੀਆ, ਜਮਾਂ ਹੀ ਫਰਕ ਸੀਗਾ। ਅਸੀਂ ਸਾਰਾ ਘੁੰਮ ਲਿਆ ਬਾਕੀ ਥਾਵਾਂ, ਸਕੈਚਰਸ ਵਧੀਆ ਸੀ, ਉਹ ਜ਼ਿਆਦਾ ਹੀ ਮਹਿੰਗਾ ਸੀ ਇਹਦੇ ਨਾਲੋਂ ਜਿਹੜੇ ਪਸੰਦ ਆਉਂਦੇ ਸੀ।
ਹਾਂਜੀ, ਪਰ ਸਕੈਚਰਸ ਤੇ ਫਿਰ ਫਿਲਹਾਲ ਹੈਗੇ ਵੀ ਸੀਗੇ ਨਾ।
ਹਾਂ, ਚੱਲੀਏ, ਮੰਮੀ ਵੇਟ ਕਰਦੇ ਨਾ ਘਰੇ, ਡੈਡੀ ਕਰਦੇ ਹੋਣੇ ਆ।
ਹਾਂਜੀ, ਚੱਲੀਏ, ਚਲੋ ਜੀ, ਚਲੋ।
ਡੈਡੀ ਨੇ ਵੀਡੀਓ 'ਚ ਹੀ ਦੇਖਣਗੇ ਸ਼ਾਪਿੰਗ। ਜਵਾਕਾਂ ਦੇ ਖੇਲਣ ਨੂੰ ਝੂਲੇ ਝਾਲੇ ਵੀ ਨੇ। ਬਾਕੀ ਇੱਧਰ ਵੀ ਸੀਗਾ ਸਟੋਰ, ਅਸੀਂ ਗਏ ਨਹੀਂ ਇੱਥੇ, ਦੂਜੇ ਸੀਗੇ ਕੋਟ ਪੈਂਟ ਵਗੈਰਾ ਇਦਾਂ ਦੇ ਸੀਗੇ, ਪਰ ਵਧੀਆ। ਉਰੇ ਖਾਸ ਗੱਲ ਕੀ ਆ, ਉਰੇ ਬ੍ਰੈਡ ਫੈਕਟਰੀ ਆ ਉਹਦੀ, ਇੰਨੀ ਵਧੀਆ ਖੁਸ਼ਬੂ ਆਉਂਦੀ ਰਹਿੰਦੀ ਆ ਉਰੇ। ਹਾਂ ਹਾਂ,
ਤੇ ਕਮਾਲ ਦੀ ਗੱਲ ਇਹ ਆ ਵੀ ਅੱਜ ਅਸੀਂ ਗਏ ਤੇ ਅੱਜ ਪਹਿਲੀ ਵਾਰ ਵੁੱਡਲੈਂਡ ਦੇ ਓਨਰ ਨੇ ਪਹਿਲੀ ਵਾਰ ਆਉਣਾ ਸੀਗਾ।
ਪਹਿਲੀ ਵਾਰ ਆਉਣਾ ਸੀਗਾ, ਦਿੱਲੀ ਤੋਂ ਆਉਣਾ।
ਹਾਂਜੀ, ਮੰਮੀ ਦੇ ਮੁੰਡੇ ਨੇ ਆਪਣੇ ਲਈ ਸ਼ਾਪਿੰਗ ਕੀਤੀ ਆ,
ਗਰੀਬੀ ਚੱਕਤੀ ਐਤਕੀ, ਬਹੁਤ ਸਾਲਾਂ ਬਾਅਦ ਸ਼ਾਪਿੰਗ ਕੀਤੀ ਆ। ਜਿਹੜੀਆਂ ਤਿੰਨ ਚੀਜ਼ਾਂ ਦੇਖੀਆਂ ਸੀ ਐਵੇਂ ਤਿੰਨੇ ਲਿਆਂਦੀਆਂ।
ਤਿੰਨੇ ਲੈ ਆਏ,
ਉਹ ਬਾਪੂ ਨੇ ਕਹਿਣਾ ਸਾਰੇ ਮੈਨੂੰ ਕੁਛ ਲੈ ਲੈ।
ਹਾਂ,
ਮੈਨੂੰ ਵੀ ਨਹੀਂ ਦਵਾਇਆ।
ਮੈਂ ਕਿਹਾ ਬਾਪੂ ਨੇ ਕਹਿਣਾ ਮੈਨੂੰ ਕੁਛ ਲਿਆ ਦਿੰਦੇ।
ਇਹ ਕਹਿੰਦੀ ਮੈਂ ਇਹਨੇ ਸੈਕਰੀਫਾਈਸ ਕਰਤਾ, ਕਹਿੰਦੀ ਮੈਂ ਆਪਣੇ ਸ਼ੂ
ਮੈਂ ਕਿਹਾ ਚੱਲ ਮੈਂ ਆਪਣੇ ਸ਼ੂ ਨਹੀਂ ਲੈਂਦੀ, ਲੈ ਲਓ ਚੱਲ ਕੋਈ ਨਾ।
ਵਧੀਆ।
ਡੈਡੀ ਨੂੰ ਤਾਂ ਜੈਕਟ ਲੈ ਕੇ ਦੇਣੀ ਆ ਇੱਕ।
ਜਿਹੜੀਆਂ ਤਿੰਨੇ ਚੀਜ਼ਾਂ ਪਸੰਦ ਆਈਆਂ ਤਿੰਨੇ ਲੈ ਲਈਆਂ।
ਅਕਾਊਂਟ ਜਿਹਾ ਖਾਲੀ ਕਰਕੇ ਆ ਗਏ ਹੈਂ। ਚਲੋ
ਹਾਂ,
ਹਾਂ, ਜਮੀ ਖਾਲੀ ਹੋ ਗਿਆ ਹੁਣ ਤਾਂ।
ਵਧੀਆ, ਹੁਣ ਬਹਿ ਜਾਓ ਸ਼ਾਂਤੀ ਨਾਲ।
ਇਹ ਡੈਡੀ ਨੂੰ ਜੈਕਟ ਲੈ ਕੇ ਦੇਣੀ ਆ ਹਲੇ ਇੱਕ, ਉਹ ਮੈਂ ਆਪੇ ਲੈ ਕੇ ਦਊਂਗੀ।
ਡੈਡੀ ਨੂੰ ਰੈਟੇ ਵੀ ਲਾ ਦਾਂਗੇ।
ਡੈਡੀ ਨੂੰ ਤਾਂ ਰੈਡ ਟੇਪ ਹੀ ਲੈਣੀ ਆ,
ਡੈਡੀ ਨੂੰ ਜਿਹੜਾ ਆਊਟਲੈਟ ਸੇਲ ਵਾਲੇ ਹੁੰਦੇ ਨੇ ਉਦੋਂ ਜਿਹੜੇ ਨਾ ਐਵੇਂ ਦੇਖਿਆ ਉਹੀ ਜੈਕਟ ਆ, ਦੇਖੀ ਤੁਸੀਂ?
ਕਿਉਂਕਿ ਬਾਹਲੀ ਬਾਹਲੀ ਮਹਿੰਗੀ ਤੇ ਡੈਡੀ ਨੇ ਵੀ ਉਹ ਕਰ ਦੇਣੀ।
ਤਿੰਨੇ ਸੋਹਣੀਆਂ ਤਾਂ ਬਹੁਤ ਨੇ।
ਹਾਂ, ਦੇਖੀ ਸੀ।
ਜਦੋਂ ਬੰਦੇ ਦਾ ਅਕਾਊਂਟ ਖਾਲੀ ਹੁੰਦਾ ਡੈਡੀ ਤੇ
ਸੌ ਰੱਬ ਦੀ ਉਹ ਗਾਣਾ ਸੀ ਉਦੋਂ ਦਿਲ ਟੁੱਟਦਾ ਕੀਮਤੀ ਸਮਾਨ ਜਦੋਂ ਹੱਥੋਂ ਕੋਈ ਛੁੱਟਦਾ।
ਮੈਂ ਸਮਝ ਸਕਦੀ ਹਾਂ ਵੀ ਡੈਡੀ ਤੇ ਉਦੋਂ ਕੀ ਬੀਤਦੀ ਆ। ਅੱਜ ਮੇਰੇ ਤੇ ਬੀਤ ਰਹੀ ਆ। ਮੈਂ ਹੁਣ ਬੈਲੈਂਸ ਨਹੀਂ ਚੈੱਕ ਕਰ ਸਕਦੀ, ਮੇਰੇ 'ਚ ਹਿੰਮਤ ਨਹੀਂ ਹੈਗੀ। ਡੈਡੀ ਨੇ ਕਹਿਣਾ ਪੁੱਤ ਸੱਪ ਬਣਦਾ ਹੁੰਦਾ ਬੰਦਾ। ਡੈਡੀ ਦੂਜੇ ਬੰਦੇ ਨੂੰ ਜਦੇ ਕਹਿ ਦਿੰਦੇ ਨੇ ਨਾਗ ਬਣੋਗੇ ਨਾਗ।
ਸਹੀ ਗੱਲ ਆ ਬਈ। ਪਰ ਕੁਆਲਿਟੀ ਜੇ ਦੇਖੀਆਂ ਚੀਜ਼ਾਂ ਜਿਹੜੀਆਂ ਵਧੀਆ ਸੀ, ਕੁਆਲਿਟੀ ਹਾਈ ਕੁਆਲਿਟੀ ਚੀਜ਼ਾਂ ਮਹਿੰਗੀਆਂ ਸੀਗੀਆਂ, ਜਿਹੜੀਆਂ ਲੋ ਕੁਆਲਿਟੀ ਸੀਗੀਆਂ ਉਹਨਾਂ ਦਾ ਫਰਕ ਵੀ ਪਤਾ ਲੱਗਦਾ ਸੀਗਾ।
ਪਰ ਜੇ ਹੁਣ ਦੇਖਿਆ ਜਾਵੇ ਉਧਰ ਸ਼ੂ ਹੀ ਕਿੰਨੇ ਮਹਿੰਗੇ ਸੀ।
ਹੈਂ, ਹਾਂ ਫਰਕ ਸੀਗਾ। ਚੀਜ਼ਾਂ ਜਿਹੜੀ ਵਧੀਆ ਕੁਆਲਿਟੀ ਦੀਆਂ ਐਨ ਪਤਾ ਲੱਗਦਾ, ਜੈਕਟਾਂ ਜਾ ਕੇ ਐਂ ਬਸ ਹੱਥ ਲਾਏ ਤੋਂ ਬਿਨਾਂ ਪਹਿਲਾਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਹਾਂ ਯਾਰ ਇਹ ਵਧੀਆ ਬਾਈ ਵਧੀਆ। ਮੈਨੂੰ ਲੱਗਦਾ ਕਿ ਕੁਹਾੜੇ ਜਾ ਕੇ ਨਾ ਕੱਟ ਆਵੇ।